ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਪੰਜਾਬੀ ਉੱਘੇ ਕਾਰੋਬਾਰੀ ਹਰਜੀਤ ਸਿੰਘ ਢੱਡਾ ਦੀ ਕੈਨੇਡਾ ਦੇ ਮਿਸੀਸਾਗਾ ਦੇ ਵਿੱਚ ਉਹਨਾਂ ਦੇ ਦਫ਼ਤਰ ਬਾਹਰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਕਰੀਬ 20 ਰਾਊਂਡ ਫਾਇਰਿੰਗ ਕੀਤੇ ਗਏ ਨੇ। ਇਸ ਘਟਨਾ ਨੇ ਪਰਿਵਾਰ ਨੂੰ ਹਿਲਾ ਕੇ ਰੱਖ ਦਿੱਤਾ ਸੀ। ਉੱਥੇ ਹੀ ਢੱਡਾ ਦੀ ਧੀ ਵੱਲੋਂ ਇੱਕ ਪੋਸਟ ਪਾਈ ਗਈ ਸੀ, ਜਿੱਥੇ ਉਹਨਾਂ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਸੀ ਅਤੇ ਨਾਲ ਹੀ ਪ੍ਰਸ਼ਾਸਨ ਉੱਤੇ ਵੱਡੇ ਸਵਾਲੀਆ ਨਿਸ਼ਾਨ ਵੀ ਖੜੇ ਕੀਤੇ ਗਏ ਸੀ ਕਿ ਜਿਵੇਂ ਉਹਨਾਂ ਦੇ ਫਾਦਰ ਸਾਹਿਬ ਨੂੰ ਲਗਾਤਾਰ ਫਿਰੌਤੀ ਦੀਆਂ ਧਮਕੀਆਂ ਆ ਰਹੀਆਂ ਸੀ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕੋਈ ਵੀ ਸੁਰੱਖਿਆ ਨਹੀਂ ਦਿੱਤੀ ਗਈ। ਤਾਂ ਹੁਣ ਵੀ ਜਿਹੜਾ ਹੈ ਇਸ ਪੀੜਤ ਪਰਿਵਾਰ ਵੱਲੋਂ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅੱਜ ਉਹਨਾਂ ਦੇ ਇਸ ਫਾਦਰ ਸਾਹਿਬ ਦੇ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਦੇ ਨਾਲ ਨਾ ਹੋ ਜਾਵੇ। ਇਸ ਕਰਕੇ ਸਰਕਾਰ ਅਤੇ ਪ੍ਰਸ਼ਾਸਨ ਇਸ ਵੱਲ ਜ਼ਰੂਰ ਧਿਆਨ ਦੇਵੇ ਅਤੇ ਇਸ ਬਾਬਤ ਸਖਤ ਕਾਨੂੰਨ ਬਣਾਇਆ ਜਾਵੇ।
ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬੀ ਉੱਘੇ ਕਾਰੋਬਾਰੀ ਹਰਜੀਤ ਸਿੰਘ ਢੱਡਾ ਦੀ ਹੋਈ ਹੱਤਿਆ ਦੇ ਰੋਸ ਦੇ ਵਿੱਚ ਇੱਕ ਕੈਂਡਲ ਮਾਰਚ ਕੱਢਿਆ ਗਿਆ, ਜਿਸ ਵਿੱਚ ਕਮਿਊਨਿਟੀ ਦੇ ਵੱਖ-ਵੱਖ ਪਤਵੰਤੇ ਸੱਜਣ ਅਤੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਸ਼ਾਮਲ ਹੋਏ ਨੇ। ਇਹ ਕੈਂਡਲ ਮਾਰਚ ਗੁਰੂ ਘਰ ਤੋਂ ਸ਼ੁਰੂ ਹੋ ਕੇ ਹਰਜੀਤ ਸਿੰਘ ਢੱਡਾ ਦੇ ਦਫ਼ਤਰ GNG ਵਿਖੇ ਸਮਾਪਤ ਹੋਇਆ। ਇਸ ਤੋਂ ਪਹਿਲਾਂ ਟਾਊਨ ਹਾਲ ਦੇ ਵਿੱਚ ਮੀਟਿੰਗ ਰੱਖੀ ਗਈ, ਜਿੱਥੇ ਫਿਰੌਤੀ ਮੰਗਾਂ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਇਸ ਉੱਤੇ ਸਖਤ ਕਾਨੂੰਨ ਬਣਾਵੇ, ਕਿਉਂਕਿ ਲਗਾਤਾਰ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਰਜੀਤ ਸਿੰਘ ਢੱਡਾ ਨੂੰ ਫਿਰੌਤੀ ਭਰੀਆਂ ਕਾਲਸ ਆ ਰਹੀਆਂ ਸੀ, ਜਿਸ ਦੇ ਚੱਲਦੇ ਉਹਨਾਂ ਦੇ ਦਫ਼ਤਰ ਦੇ ਬਾਹਰ ਉਹਨਾਂ ਤੇ ਗੋਲੀਆਂ ਚਲਾ ਕੇ ਉਸ ਨੂੰ ਮਾਰ ਦਿੱਤਾ ਗਿਆ। ਤਾਂ ਜਿੱਥੇ ਇਹ ਪਰਿਵਾਰ ਇਨਸਾਫ ਮੰਗ ਰਿਹਾ, ਉੱਥੇ ਹੀ ਜਿਹੜੇ ਵੱਖ-ਵੱਖ ਕਮਿਊਨਿਟੀ ਦੇ ਪਤਵੰਤੇ ਨੇ, ਉਹਨਾਂ ਵੱਲੋਂ ਵੀ ਸਰਕਾਰਾਂ ਅੱਗੇ ਇਹ ਮੰਗ ਕੀਤੀ ਜਾ ਰਹੀ ਹੈ ਕਿ ਇਸ ਉੱਤੇ ਸਖਤ ਕਾਨੂੰਨ ਦੇ ਨਾਲ-ਨਾਲ ਲੋਕਾਂ ਦੀ ਸੁਰੱਖਿਆ ਬਾਬਤ ਵੀ ਧਿਆਨ ਦਿੱਤਾ ਜਾਵੇ। ਤਾਂ ਕੀ ਕੁਝ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਸੁਣਦੇ ਹਾਂ।
My father, Harjeet Singh Dhadda, was an honest man.
He worked hard every single day and followed the law for the past 27 years. He was not only a loving father, but he was a pillar to this community. He helped so many people start their businesses. And also during COVID-19, he opened up food drives to provide free meals to anyone in need. That was the kind of man he was, always giving, always serving. He did not deserve this. No family deserves the pain that we are going through. What happened to us can happen to anyone. Today it is our family, tomorrow it could be yours. We're not just mourning a life lost, we're raising our voices to demand justice and real change. It is time for us to come together as a community, stand united, demand better laws, better protection. Let's work together to make Canada safe again for our elders, our children, and for our generation to come.
ਇੱਕ ਗੱਲ ਆਪਾਂ ਨੂੰ ਸਾਰਿਆਂ ਨੂੰ ਕਲੀਅਰ ਕਰਨ ਦੀ ਲੋੜ ਆ ਵੀ ਜਿਹੜੀ ਇਹ ਗੈਂਗਵਾਦ ਆ ਨਾ, ਇਹ ਭਾਰਤ ਦੀਆਂ ਜੇਲ੍ਹਾਂ ਚੋਂ ਚੱਲ ਰਿਹਾ, ਇਹ ਕਿਸੇ ਤੋਂ ਲੁਕੀ ਛੁਪੀ ਗੱਲ ਨਹੀਂ ਹੈ। ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਸਾਡੇ ਮਨ ਦੇ ਵਿੱਚ ਕਲੀਅਰ ਹੋਣੀਆਂ ਚਾਹੀਦੀਆਂ ਨੇ। ਬਹੁਤ ਬੇਖੌਫ ਹੋ ਕੇ ਲੋਕਾਂ ਨੂੰ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਨੇ, ਥ੍ਰੈਟ ਕਰੇ ਜਾ ਰਹੇ ਨੇ। ਜਿਹੜੀ ਸਾਨੂੰ ਆਪਣੇ ਅੰਦਰ ਸੁਧਾਰਨ ਦੀ ਗੱਲ ਆ, ਅਸੀਂ ਸੋਚਦੇ ਹਾਂ ਬਈ ਮੈਨੂੰ ਕਾਲ ਨਹੀਂ ਆਈ, ਜੇ ਕਿਸੇ ਦੇ ਘਰ ਅੱਗ ਲੱਗੀ ਆ ਤਾਂ ਮੈਂ ਤਾਂ ਠੀਕ ਆ, ਪਰ ਇਹ ਅੱਗ ਤੁਹਾਡੇ ਘਰ ਵੀ ਲੱਗਣੀ ਆ ਇੱਕ ਦਿਨ, ਕਿਉਂਕਿ ਉਹਨਾਂ ਦਾ ਮਕਸਦ ਪੈਸਾ ਇਕੱਠਾ ਕਰਨਾ, ਈਜ਼ੀ ਪੈਸਾ। ਜੇ ਉਹ 10 ਕਾਲਾਂ ਕਰਦੇ ਨੇ, ਉਹਨਾਂ ਚੋਂ 2 ਜਾਣਿਆਂ ਨੇ ਵੀ ਪੈਸੇ ਦੇ ਤੇ, ਕਿਉਂਕਿ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਲੋਕਾਂ ਨੂੰ ਘਰੋਂ ਪਰਿਵਾਰਾਂ ਤੋਂ ਪ੍ਰੈਸ਼ਰ ਹੁੰਦਾ, ਕਮਿਊਨਿਟੀ ਤੋਂ ਹੁੰਦਾ, ਉਹਨਾਂ ਨੂੰ ਲੱਗਦਾ ਹੁੰਦਾ ਵੀ ਚਲੋ ਆਪਾਂ ਪੈਸੇ ਦੇ ਦਈਏ ਚਾਰ, ਆਪਣੀ ਗੱਲ ਮੁੱਕ ਜਾਏਗੀ, ਪਰ ਇਹ ਮੁੱਕਣੀ ਨਹੀਂ। ਆਪਾਂ ਅੱਜ ਇੱਥੇ ਇਕੱਠੇ ਹੋਏ ਆ, ਕੈਨੇਡਾ ਨੂੰ ਜਿਹੜਾ ਵਧੀਆ ਮੁਲਕ ਕੈਨੇਡਾ ਸੀ ਉਦਾਂ ਦਾ ਇਹ ਬਣਿਆ ਰਵੇ, ਇੱਥੇ ਕ੍ਰਾਈਮ ਬੰਦ ਹੋਵੇ। ਇਹ ਕ੍ਰਾਈਮ ਨੂੰ ਕਿੱਦਾਂ ਬੰਦ ਕਰ ਸਕਦੇ ਆ? ਮੈਨੂੰ ਨਹੀਂ ਲੱਗਦਾ ਵੀ ਆਪਣੇ ਨਾਲ ਅਫੀਸ਼ੀਅਲਸ ਨੇ ਜਿਹੜੇ, ਜਦੋਂ ਆਪਾਂ ਇੱਕ ਪ੍ਰੋਪਰ ਕਮੇਟੀ ਬਣਾ ਕੇ ਉਹਨਾਂ ਕੋਲੇ ਜਾਵਾਂਗੇ, ਉਹ ਆਪਣੇ ਨਾਲ ਗੱਲ ਕਰਨਗੇ। ਦੇਖੋ, ਮੇਰੇ ਤੋਂ ਪਹਿਲਾਂ ਗੱਲ ਕਰਕੇ ਹਟਿਆ, ਆਪਾਂ ਬਲੇਮ ਨਾ ਕਰੀਏ। ਪੀਲ ਪੁਲਿਸ, OPP, ਉਹ ਵੀ ਆਪਣੇ ਤੌਰ ਤੇ ਵਧੀਆ ਕੰਮ ਕਰ ਰਹੇ ਆ। ਜੇ ਆਪਾਂ ਕਹੀਏ ਸਾਡੀਆਂ ਫੋਰਸਸ ਚਾਹੁੰਦੀਆਂ ਵੀ ਕ੍ਰਾਈਮ ਹੋਈ ਜਾਵੇ, ਇਦਾਂ ਦੀ ਗੱਲ ਨਹੀਂ ਹੈਗੀ। ਇਹ ਉਹ ਆਪਣੇ ਤੌਰ ਤੇ ਕੰਮ ਕਰ ਰਹੇ ਆ, ਪਰ ਚਾਰਟ ਆਫ ਰਾਈਟ ਕਰਕੇ ਕੈਨੇਡਾ ਬੜਾ ਸੌਫਟ ਮੁਲਕ ਸੀ, ਇੱਥੇ ਇਮਾਨਦਾਰ ਲੋਕ ਰਹਿੰਦੇ ਸੀ, ਉਹਨਾਂ ਨੇ ਇਮਾਨਦਾਰੀ ਨਾਲ ਕਾਨੂੰਨ ਬਣਾਏ ਹੋਏ ਸੀ।
ਮੇਰੇ ਤੋਂ ਪਹਿਲਾਂ ਵੀਰ ਜੀ ਦੱਸ ਕੇ ਹਟਿਆ ਵੀ ਜਿਸ ਹਿਸਾਬ ਦੇ ਨਾਲ ਇਮੀਗ੍ਰੇਸ਼ਨ ਹੋਈ, ਅਸੀਂ ਪੀਸੀਸੀ ਵਾਸਤੇ ਉਹਨਾਂ ਤੇ ਬਲੀਵ ਕੀਤਾ, ਉਹਨਾਂ ਨੇ ਕ੍ਰਿਮੀਨਲ ਲੋਕ ਇੱਥੇ ਧੱਕਤੇ, ਚਾਹੇ ਉਹ ਜਿੱਦਾਂ ਮਰਜ਼ੀ ਆਏ ਹੋਣਗੇ, ਪਰ ਮੈਂ ਇਸ ਗੱਲ 'ਚ ਕਲੀਅਰ ਹਾਂ ਬਈ ਉਹ ਕਿੱਦਾਂ ਲੋਕ ਇੱਥੇ ਪਹੁੰਚੇ ਨੇ, ਕਿੱਦਾਂ ਜੇਲ੍ਹਾਂ 'ਚੋਂ ਬਹਿ ਕੇ ਉਹ ਲਾਈਵ ਫੇਸਬੁੱਕ ਤੇ ਜਾਂ ਹੋਰ ਤਰੀਕਿਆਂ ਦੇ ਨਾਲ ਕਾਲਾਂ ਕਰਦੇ ਨੇ। ਸੋ ਆਪਾਂ ਰਲ ਮਿਲ ਕੇ ਜਿਹੜਾ ਅੱਜ ਆਪਾਂ ਆਏ ਆ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਹੋਰ ਵੀ ਇਕੱਠ ਕਰਨੇ ਪੈਣਗੇ। ਆਪਾਂ ਇਹੀ ਰਿਕੁਐਸਟ ਕਰਦੇ ਆ, ਜਿਹੜੀਆਂ ਸਾਡੀਆਂ ਪ੍ਰੋਵਿੰਸ਼ੀਅਲ, ਫੈਡਰਲ ਜਾਂ ਮਿਊਨਿਸਪਲ ਸਰਕਾਰਾਂ ਦੇ ਨੁਮਾਇੰਦੇ ਆ, ਰਲ ਕੇ ਸਿਰ ਜੋੜ ਕੇ ਬੈਠੀਏ।